ਕੀ ਹਾਲ ਚਾਲ ਹੈ ਦੋਸਤੋ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਕਿਸੇ ਦੀ ਖੂਬਸੂਰਤੀ ਤੋਂ ਕੋਈ ਅੰਦਾਜ਼ਾ ਨਹੀਂ ਹੁੰਦਾ ਵੀ ਬੰਦੇ ਦੇ ਦਿਲ 'ਚ ਕੀ ਚੱਲ ਰਿਹਾ ਹੈ। ਪਿੱਛੇ ਜੇ 2-3 ਸਾਲਾਂ ਤੋਂ ਮੈਂ ਜਿੱਦਾਂ ਆਪਣੇ YouTube channel ਤੇ ਵੀਡੀਓ ਪਾਈਆਂ ਵੀ ਇੱਧਰੋਂ ਲੋਕ ਜਾਂਦੇ ਆ ਮੱਥਾ ਟੇਕਣ ਪਾਕਿਸਤਾਨ ਦੇ ਵਿੱਚ। ਕੁਝ ਯੂਟਿਊਬਰ ਹੁੰਦੇ ਆ, ਕੁਝ ਉੱਦਾਂ ਹੀ ਜਾਂਦੇ ਆ ਵਿਚਾਰੇ ਆਪਣੇ ਬਾਬੇ ਨਾਨਕ ਦੇ ਨਾਂ ਤੇ। ਪਰ ਪਾਕਿਸਤਾਨੀ ਇੱਦਾਂ ਨਹੀਂ ਸੋਚਦੇ ਆਪਣੇ ਬਾਰੇ। ਆਪਾਂ ਜਾਂਦੇ ਹਾਂ ਸਾਫ਼ ਮਨ ਨਾਲ ਉੱਧਰ ਮੱਥਾ ਟੇਕਣ ਦੇ ਲਈ, ਪਰ ਉਹ ਵਿੱਚੋਂ ਹਮੇਸ਼ਾ ਉਹਨਾਂ ਦੀ ਜਿਹੜੀ ਪੈਨੀ ਨਜ਼ਰ ਬਣੀ ਰਹਿੰਦੀ ਆ ਆਪਣੇ ਤੇ। ਉਹ ਇਸ ਭਾਲਦੇ ਹੁੰਦੇ ਵਿੱਚੋਂ ਜਸੂਸ ਕਿਸ ਨੂੰ ਬਣਾਇਆ ਜਾਵੇ। ਅੱਜ ਹੁਣੇ ਇੱਕ ਖਬਰ ਆਈ ਹੈ, ਜੋਤੀ ਮਲਹੋਤਰਾ ਜੋ ਕਿ ਹਰਿਆਣਾ ਦੇ ਹਿਸਾਰ ਤੋਂ ਬਿਲੋਂਗ ਕਰਦੀ ਹੈ ਤੇ ਉਸ ਦੇ ਨਾਲ ਪੰਜ ਹੋਰ ਉਹਦੇ ਸਾਥੀ ਪੁਲਿਸ ਨੇ ਜਾਂਚ ਦੇ ਲਈ ਅਰੈਸਟ ਕੀਤੇ ਹੈ ਤੇ ਰਿਮਾਂਡ ਤੇ 5 ਦਿਨਾਂ ਦੇ ਵਾਸਤੇ ਉਹਨਾਂ ਨੂੰ ਅਦਾਲਤ ਨੇ ਭੇਜ ਦਿੱਤਾ ਹੈ। ਦੇਖੋ ਹੁਣ ਅਗਾਂਹ ਦੀ ਜਾਣਕਾਰੀ ਵਿੱਚ ਕੀ ਕੀ ਕੁਝ ਨਿਕਲੂਗਾ। ਤੁਹਾਨੂੰ ਜਾਣਕਾਰੀ ਲਈ ਦੱਸ ਦਿਆਂ ਕਿ ਟਰੈਵਲ ਵਿਦ ਜੋ ਦਾ ਚੈਨਲ ਹੈ, ਲੱਖਾਂ ਹੀ ਸਬਸਕ੍ਰਾਈਬਰ ਹੈ ਤੇ ਇੰਡੀਅਨ ਗਰਲ ਇਨ ਪਾਕਿਸਤਾਨ ਦੀ ਉਹਦੀ ਵੀਡੀਓ ਬਹੁਤ ਜ਼ਿਆਦਾ ਹਿੱਟ ਹੋਈਆਂ ਸੀ, ਜਿਸ ਤੇ ਕਰੋੜ ਕਰੋੜ ਦੇ ਨੇੜੇ ਤੇੜੇ ਵਿਊ ਹੈਗੇ ਆ। ਤੇ ਜਿਸ ਤਰ੍ਹਾਂ ਮੈਂ ਪਿਛਲੇ ਵੀਡੀਓ 'ਚ ਦੱਸੇ ਸੀ, ਇੱਕ ਪਰਸੋਂ ਵੀਡੀਓ ਪਾਈ ਸੀ, ਉਹ 'ਚ ਇੱਕ ਪਾਕਿਸਤਾਨੀ ਸਿੱਖ ਹੀ ਦੱਸ ਰਿਹਾ ਸੀ ਵੀ ਇਸ ਤਰ੍ਹਾਂ ਹੁੰਦਾ ਹੈ, ਆਪਣੇ ਲੋਕ ਉੱਧਰ ਜਾਂਦੇ ਆ ਤੇ ਪਾਕਿਸਤਾਨੀ ISI ਦੇ ਏਜੰਟ ਜੋ ਕਿ ਯੂਟਿਊਬਰ ਬਲੌਗਰ ਬਣੇ ਹੋਏ ਆ, ਉਹ ਇਹਨਾਂ ਨਾਲ ਪਿਆਰ ਦੀਆਂ ਪੀਂਘਾਂ ਪਾ ਕੇ, ਇਹਨਾਂ ਨਾਲ ਜੋ ਝੂਠੇ ਮਤਲਬ ਰਿਸ਼ਤੇ ਬਣਾ ਕੇ, ਇਹਨਾਂ ਦਾ ਬ੍ਰੇਨ ਵਾਸ਼ ਕਰਕੇ ਆਪਣਾ ਕੰਮ ਕਢਵਾਉਂਦੇ ਆ। ਮਲੇਰਕੋਟਲੇ ਨਾਲ ਵੀ ਤਾਰ ਜੁੜ ਰਹੇ ਆ ਤੇ ਬਠਿੰਡੇ ਨਾਲ ਵੀ ਤਾਰ ਜੁੜ ਰਹੇ ਆ। ਮਲੇਰਕੋਟਲੇ ਤੋਂ ਵੀ ਕੋਈ ਵਿਧਵਾ ਔਰਤ ਹੈ ਜਿਸ ਨੂੰ ਮੋਬਾਈਲ ਤੇ ਪੈਸੇ ਵਗੈਰਾ ਪਾਉਂਦੇ ਸੀ ਤੇ ਜਿਹੜੀ ਇਹ ਜੋਤੀ ਮਲਹੋਤਰਾ ਹੈ, ਇਸ ਦੀ ਜੋ ਉਸ ਨਾਲ ਸੰਪਰਕ ਹੋਇਆ ਸੀ, ਉਹ ਮੁੰਡੇ ਦਾ ਨਾਂ ਸੀ ਦਾਨਿਸ਼। ਉਹ ਪਾਕਿਸਤਾਨ ਦੇ ਜਿਹੜਾ ਆਪਣਾ ਇੱਧਰ ਦੂਤਾਵਾਸ ਹੁੰਦਾ ਹੈ, ਪਾਕ ਹਾਈ ਕਮਿਸ਼ਨ, ਉੱਥੇ ਉਹ ਕੰਮ ਕਰਦਾ ਸੀ, ਮਤਲਬ ਨੌਕਰੀ ਕਰਦਾ ਸੀ ਤੇ ਇਹ ਵੀਜ਼ੇ ਵਾਸਤੇ 2023 ਚ ਉਹਨੂੰ ਪਹਿਲੀ ਵਾਰ ਮਿਲੀ ਸੀ। ਉਸ ਤੋਂ ਬਾਅਦ ਹੀ ਇਹਨਾਂ ਦੀ ਆਪਸ ਵਿੱਚ ਜਾਣ ਪਛਾਣ ਹੋਈ ਤੇ ਇਹ 2023 ਚ ਪਹਿਲੀ ਵਾਰੀ ਤੇ ਪਿੱਛੇ ਜੇ ਹੁਣ ਇਹ ਦੂਸਰੀ ਵਾਰ ਪਾਕਿਸਤਾਨ ਗਏ ਸੀ ਜਥੇ ਦੇ ਨਾਲ। ਤੇ ਉੱਥੇ ਹੁਣ ਕੀ ਗੱਲਬਾਤ ਤੇ ਸਾਰੀ ਕਹਾਣੀ ਜਿਵੇਂ ਜਿਵੇਂ ਕੋਈ ਨਿਕਲ ਕੇ ਆਊਗੀ, ਉਸ ਤੇ ਫੁੱਲ ਵੀਡੀਓ ਮੈਂ ਡਿਟੇਲ ਨਾਲ ਕੱਲ੍ਹ ਨੂੰ ਬਣਾਊਂਗਾ। ਅੱਜ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਪਹੁੰਚੀ ਸੀ, ਸੋਚਿਆ ਮੈਂ ਤੁਹਾਨੂੰ ਦੇ ਦਿਆਂ। ਜਿਹੜੇ ਆਪਣੇ ਲੋਕ ਕਹਿੰਦੇ ਆ ਵੀ ਅਸੀਂ ਪਾਕਿਸਤਾਨ ਨੂੰ ਮੁਰਦਾਬਾਦ ਨਹੀਂ ਕਹਿ ਸਕਦੇ ਤੇ ਜਾਂ ਮੇਰੇ ਆ ਕੇ ਵੀਡੀਓ ਥੱਲੇ ਕਮੈਂਟ ਕਰਦੇ ਆ ਵੀ ਉੱਥੋਂ ਦੇ ਯੂਟਿਊਬਰ ਤਾਂ ਬਹੁਤ ਚੰਗੇ ਆ ਤੇ ਉਹਨਾਂ ਨੂੰ ਸੁਪਰ thanks ਵਗੈਰਾ ਭੇਜਦੇ ਆ, ਉਹ ਵੀ ਸਮਝ ਜੋ ਹਜੇ ਵੇਲਾ ਹੈ, ਕਿਉਂਕਿ ਕਿਸੇ ਦੇ ਦਿਲ 'ਚ ਕੀ ਹੈ, ਤੁਹਾਨੂੰ ਭੋਲੇ ਲੋਕਾਂ ਨੂੰ ਕੁਝ ਨਹੀਂ ਪਤਾ। ਤੁਸੀਂ ਆਪਣੇ ਤੌਰ ਤੇ ਵੱਖ ਕਿੰਨੇ ਮਰਜ਼ੀ ਚੰਗੇ ਹੋ, ਪਰ ਤੁਹਾਡੇ ਦਿਲ 'ਚ ਕਿਸੇ ਨੇ ਨਹੀਂ ਦੇਖਣਾ ਜੇ ਉਹਨਾਂ ਦੇ ਅੱਗੋਂ ਮਤਲਬ ਉਹ ਮਾੜੀ ਸੋਚ ਨਾਲ ਤੁਹਾਨੂੰ ਸੰਪਰਕ ਕਰਦੇ ਆ ਜਾਂ ਕੁਝ ਵੀ ਕਰਦੇ ਆ, ਕਿਉਂਕਿ ਪਾਕਿਸਤਾਨ ਦੇ ਵਿੱਚ ਜੋ ਵੀ ਸਿਸਟਮ ਚੱਲਦਾ ਹੈ ਉਹਨਾਂ ਦੀ ਫੌਜ ਦੇ ਥੱਲੇ, ਮੈਂ ਇੰਨੀਆਂ ਵੀਡੀਓ 'ਚ ਕਹਿੰਦਾ ਆ ਰਿਹਾ ਵੀ ਉਹ ਸਾਰਾ ਸਿਸਟਮ, ਸਾਰਾ ਨੈਰੇਟਿਵ ਸਿਰਜਦੇ ਆ, ਜਿਸ ਦੇ ਵਿੱਚ ਤੁਸੀਂ ਭੋਲੇ ਭਾਲੇ ਲੋਕ ਫਸ ਜਾਂਦੇ ਹੋ। ਕਿਰਪਾ ਕਰਕੇ ਮੇਰੀ ਤਾਂ ਇਹੀ ਬੇਨਤੀ ਹੈ ਵੀ ਇਹੋ ਜਿਹੇ ਲੋਕਾਂ ਤੋਂ ਦੂਰ ਰਹੋ ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਲਾਈਕ ਕਰੋ ਤੇ ਅੱਗੇ ਦੀ ਜਾਣਕਾਰੀ ਮੈਂ ਤੁਹਾਨੂੰ ਦਿੰਦਾ ਰਵਾਂਗਾ। ਸੋ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ।